ਦੋਸਤੋ, ਭਾਰਤ ਦਾ ਮੱਧ ਪ੍ਰਦੇਸ਼ ਰਾਜ ਦਾ ਇੱਕ ਜ਼ਿਲ੍ਹਾ ਹੈ ਛਤਰਪੁਰ। ਇਹ ਉਹੀ ਛਤਰਪੁਰ ਜ਼ਿਲ੍ਹਾ ਹੈ ਜਿੱਥੇ ਸੈਂਕੜੇ ਸਾਲ ਪੁਰਾਣੇ ਖਜੁਰਾਹੋ ਦੇ ਮੰਦਿਰ ਅਤੇ ਮੂਰਤੀਆਂ ਹਨ। ਦਿੱਲੀ ਤੋਂ ਆਉਣ ਵਾਲੀ ਰੇਲ ਗੱਡੀ ਨੂੰ ਇੱਥੇ ਰੁਕ ਕੇ ਹੀ ਜਾਣਾ ਪੈਂਦਾ, ਪਰ ਇਹ ਰੇਲ ਗੱਡੀ ਛਤਰਪੁਰ ਦੇ ਰੇਲਵੇ ਸਟੇਸ਼ਨ ਤੇ ਨਹੀਂ ਰੁਕਦੀ, ਬਲਕਿ ਸਟੇਸ਼ਨ ਤੋਂ ਆਉਣ ਤੋਂ ਕਾਫੀ ਚਿਰ ਪਹਿਲਾਂ ਹੀ ਰੇਲ ਗੱਡੀ ਵਿੱਚ ਸਵਾਰ ਲੋਕ ਇਸ ਦੀ ਚੈਨ ਖਿੱਚ ਕੇ ਰੇਲ ਗੱਡੀ ਰੋਕ ਦਿੰਦੇ ਹਨ ਤੇ ਫਿਰ ਇੱਥੋਂ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਉਤਰ ਕੇ ਸਾਹਮਣੇ ਖੜੇ ਆਟੋ ਰਿਕਸ਼ਿਆਂ ਵਿੱਚ ਬੈਠ ਕੇ 35 ਕਿਲੋਮੀਟਰ ਦੂਰ ਗੜਾ ਪਿੰਡ ਪਹੁੰਚਦੇ ਹਨ। ਇਸੇ ਗੜਾ ਪਿੰਡ ਵਿੱਚ ਬਣਿਆ ਹੋਇਆ ਹੈ ਬਘੇਸ਼ਵਰ ਧਾਮ, ਜਿੱਥੇ ਇੱਕ 26 ਸਾਲਾਂ ਦਾ ਲੜਕਾ ਧੀਰੇਂਦਰ ਸ਼ਾਸਤਰੀ ਬਾਬਾ ਬਣ ਕੇ ਬੈਠਾ ਹੈ। ਇਹ ਧੀਰੇਂਦਰ ਸ਼ਾਸਤਰੀ ਹੁਣ ਅਸਲੀ ਸਰਕਾਰ ਬਣ ਚੁੱਕਿਆ, ਕਿਉਂਕਿ ਇਸ ਦੇ ਦਰਬਾਰ ਵਿੱਚ ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ, ਮੰਤਰੀ ਅਤੇ ਐਮਐਲਏ ਵੀ ਪਾਣੀ ਭਰਦੇ ਹਨ ਅਤੇ ਇਸ 26 ਸਾਲ ਦੇ ਬਾਬੇ ਧੀਰੇਂਦਰ ਸ਼ਾਸਤਰੀ ਦੇ ਪੈਰਾਂ ਵਿੱਚ ਬੈਠਦੇ ਹਨ। ਹਜ਼ਾਰਾਂ ਲੋਕਾਂ ਦੀ ਭੀੜ ਇਕੱਠੀ ਹੋਈ ਹੁੰਦੀ ਹੈ। ਲੋਕ ਇਸ ਬਾਬੇ ਤੋਂ ਆਪਣਾ ਭਵਿੱਖ ਜਾਣਨ ਲਈ ਲੰਬੀਆਂ ਲੰਬੀਆਂ ਲਾਈਨਾਂ ਵਿੱਚ ਲੱਗ ਕੇ ਖੜੋਤੇ ਹੁੰਦੇ। ਇਸ ਵੀਡੀਓ ਵਿੱਚ ਤੁਸੀਂ ਜਾਣੋਗੇ ਇਸ ਪਖੰਡੀ ਧੀਰੇਂਦਰ ਸ਼ਾਸਤਰੀ ਦੀ ਅਸਲ ਸੱਚਾਈ, ਕਿਵੇਂ ਇਹ ਧੀਰੇਂਦਰ ਕ੍ਰਿਸ਼ਨ ਗਰਗ ਦਾ ਧੀਰੇਂਦਰ ਸ਼ਾਸਤਰੀ ਬਣਿਆ, ਕੌਣ ਹੈ ਇਸ ਦੇ ਪਿੱਛੇ ਜੋ ਇਸ ਨੂੰ ਚਲਾ ਰਿਹਾ ਹੈ। ਇਸ ਪਖੰਡੀ ਦੀ ਪੂਰੀ ਸੱਚਾਈ ਜਾਣ ਕੇ ਤੁਹਾਡੇ ਪੈਰਾਂ ਹੇਠੋਂ ਵੀ ਜ਼ਮੀਨ ਨਿਕਲ ਜਾਵੇਗੀ ਕਿ ਕਿਵੇਂ ਧੀਰੇਂਦਰ ਸ਼ਾਸਤਰੀ ਨੇ ਪਖੰਡ ਜਾਦੂ ਟੂਣੇ ਦੇ ਨਾਮ ਤੇ ਭੋਲੇ ਭਾਲੇ ਲੋਕਾਂ ਨੂੰ ਲੁੱਟ ਕੇ ਆਪਣਾ ਐਡਾ ਵੱਡਾ ਸਾਮਰਾਜ ਖੜਾ ਕਰ ਲਿਆ। ਇਹ ਸਾਰਾ ਕੁਝ ਜਾਣਾਂਗੇ ਅੱਜ ਦੀ ਇਸ ਐਪੀਸੋਡ ਵਿੱਚ, ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਪੂਰੀ ਸੁਣਿਓ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, ਬਘੇਸ਼ਵਰ ਧਾਮ ਵਾਲੇ ਪਖੰਡੀ ਧੀਰੇਂਦਰ ਸ਼ਾਸਤਰੀ ਦੀ ਕਹਾਣੀ ਮੱਧ ਪ੍ਰਦੇਸ਼ ਦੇ ਇਸੇ ਗੜਾ ਕਸਬੇ ਤੋਂ ਹੀ ਸ਼ੁਰੂ ਹੁੰਦੀ ਹੈ। ਇੱਥੇ ਇੱਕ ਪਹਾੜੀ ਤੇ ਬਣੇ ਮੰਦਿਰ ਵਿੱਚ ਕਰੀਬ 200 ਕੁ ਸਾਲ ਪੁਰਾਣੀ ਸ਼ੰਕਰ ਦੀ ਮੂਰਤੀ ਸਥਾਪਿਤ ਕੀਤੀ ਗਈ ਸੀ, ਜਿੱਥੇ ਉੱਥੋਂ ਦੇ ਲੋਕਲ ਲੋਕ ਆਪਣੇ ਮਰਨ ਵਾਲੇ ਪਰਿਵਾਰਕ ਮੈਂਬਰਾਂ ਦਾ ਅੰਤਿਮ ਸੰਸਕਾਰ ਕਰਿਆ ਕਰਦੇ ਸਨ। ਇਸ ਲਈ ਕਾਫੀ ਪੁਰਾਣੇ ਸਮੇਂ ਤੋਂ ਹੀ ਇੱਥੇ ਲੋਕ ਜਾਦੂ ਟੂਣੇ ਅਤੇ ਤੰਤਰ ਮੰਤਰ ਕਰਨ ਲਈ ਵੀ ਸ਼ਮਸ਼ਾਨ ਘਾਟ ਵਿੱਚ ਆਉਂਦੇ ਸਨ। ਇਹ ਦਾਅਵਾ ਕੀਤਾ ਜਾਂਦਾ ਹੈ ਕਿ ਧੀਰੇਂਦਰ ਸ਼ਾਸਤਰੀ ਦੇ ਦਾਦਾ ਸੇਤੂ ਲਾਲ ਗਰਗ ਨੇ ਇਸੇ ਪਹਾੜੀ ਤੇ ਹੀ ਇੱਕ ਹਨੂਮਾਨ ਦੀ ਮੂਰਤੀ ਰਖਵਾ ਦਿੱਤੀ ਸੀ, ਜਿੱਥੇ ਸਾਲ 1986 ਆਉਂਦੇ ਆਉਂਦੇ ਇੱਕ ਛੋਟਾ ਜਿਹਾ ਕਮਰੇ ਦੇ ਵਿੱਚ ਮੰਦਿਰ ਬਣਾ ਦਿੱਤਾ ਗਿਆ। ਧੀਰੇਂਦਰ ਸ਼ਾਸਤਰੀ ਦਾ ਦਾਦਾ ਇਸੇ ਮੰਦਿਰ ਵਿੱਚ ਹੀ ਇੱਕ ਪੁਜਾਰੀ ਵਜੋਂ ਪੂਜਾ ਪਾਠ ਕਰਦਾ ਸੀ, ਪਰ ਇਸ ਦੇ ਨਾਲ ਨਾਲ ਹੀ ਉਸ ਜਗ੍ਹਾ ਸ਼ਮਸ਼ਾਨ ਘਾਟ ਹੋਣ ਕਰਕੇ ਧੀਰੇਂਦਰ ਸ਼ਾਸਤਰੀ ਦਾ ਦਾਦਾ ਉੱਥੇ ਜਾਦੂ ਟੂਣੇ ਵੀ ਕਰਿਆ ਕਰਦਾ ਸੀ, ਜਿਸ ਨੂੰ ਦੇਖ ਦੇਖ ਕੇ ਹੀ ਧੀਰੇਂਦਰ ਸ਼ਾਸਤਰੀ ਵੱਡਾ ਹੋਇਆ। ਪਹਿਲਾਂ ਇਸ ਦਾ ਨਾਮ ਸੀ ਧੀਰੇਂਦਰ ਕ੍ਰਿਸ਼ਨ ਗਰਗ ਅਤੇ ਇਸ ਨੇ ਆਪਣੀ ਪੜ੍ਹਾਈ ਵੀ ਵਿੱਚੇ ਹੀ ਛੱਡ ਦਿੱਤੀ ਤੇ ਆਪਣੇ ਆਪ ਹੀ ਆਪਣੇ ਨਾਮ ਦੇ ਨਾਲ ਸ਼ਾਸਤਰੀ ਲਗਾਉਣਾ ਸ਼ੁਰੂ ਕਰ ਦਿੱਤਾ, ਜਿਸ ਦਾ ਭਾਵ ਇਹ ਹੈ ਕਿ ਉਹ ਲੋਕਾਂ ਨੂੰ ਦਿਖਾਉਣਾ ਚਾਹੁੰਦਾ ਸੀ ਕਿ ਮੈਂ ਹੁਣ ਸਾਰੇ ਸ਼ਾਸਤਰਾਂ ਦਾ ਅਧਿਐਨ ਕਰਕੇ ਬਹੁਤ ਵੱਡਾ ਮਹਾਤਮਾ ਬਣ ਗਿਆ ਹਾਂ। ਸਾਲ 1996 ਵਿੱਚ ਧੀਰੇਂਦਰ ਸ਼ਾਸਤਰੀ ਦਾ ਜਨਮ ਗੜਾ ਕਸਬੇ ਵਿੱਚ ਰਾਮ ਗੋਪਾਲ ਗਰਗ ਦੇ ਘਰ ਵਿੱਚ ਹੋਇਆ ਸੀ। ਆਪਣੇ ਭੈਣ ਭਰਾਵਾਂ ਵਿੱਚੋਂ ਧੀਰੇਂਦਰ ਸ਼ਾਸਤਰੀ ਸਭ ਤੋਂ ਵੱਡਾ ਹੈ। ਵੈਸੇ ਤਾਂ ਉਸਦੇ ਇਹ ਪਖੰਡ ਸ਼ੁਰੂ ਕਰਨ ਦੀ ਕਹਾਣੀ ਕੋਈ ਜ਼ਿਆਦਾ ਪੁਰਾਣੀ ਨਹੀਂ, ਪਰ ਧੀਰੇਂਦਰ ਸ਼ਾਸਤਰੀ ਨੇ ਇਹ ਜਾਦੂ ਟੂਣਾ, ਇਹ ਲੋਕਾਂ ਨੂੰ ਵਹਿਮਾਂ ਭਰਮਾਂ ਵਿੱਚ ਪਾਉਣ ਦੇ ਗੁਣ ਆਪਣੇ ਦਾਦੇ ਤੋਂ ਹੀ ਸਿੱਖੇ ਸਨ। ਇਸ ਬਾਰੇ ਧੀਰੇਂਦਰ ਸ਼ਾਸਤਰੀ ਆਪਣੀ ਵੀਡੀਓਜ਼ ਵਿੱਚ ਕਈ ਵਾਰ ਦੱਸਦਾ ਨਜ਼ਰ ਵੀ ਆਉਂਦਾ ਹੈ। ਵੈਸੇ ਤਾਂ ਧੀਰੇਂਦਰ ਸ਼ਾਸਤਰੀ ਆਪਣੀ ਵੈਬਸਾਈਟ ਤੇ ਆਪਣੀ ਜਾਇਦਾਦ ਬਾਰੇ ਲਿਖਦਾ ਹੈ ਕਿ ਉਸਦੇ ਕੋਲ ਸਿਰਫ ਇੱਕ ਮੋਟਰਸਾਈਕਲ ਹੀ ਹੈ, ਪਰ ਇਹ ਤਾਂ ਰਹੀ ਉਹ ਲੋਕਾਂ ਨੂੰ ਦਿਖਾਉਣ ਵਾਲੀ ਜਾਣਕਾਰੀ। ਪਰ ਅਸਲੀਅਤ ਵਿੱਚ ਬਾਬਾ ਕਰੋੜਾਂ ਦੀਆਂ ਕਾਰਾਂ ਤਾਂ ਛੱਡੋ, ਕਈ ਵਾਰ ਤਾਂ ਕਰੋੜਾਂ ਅਰਬਾਂ ਦੇ ਹਵਾਈ ਜਹਾਜ਼ਾਂ ਦੀ ਵੀ ਸਵਾਰੀ ਕਰਦਾ ਨਜ਼ਰ ਆਉਂਦਾ ਹੈ। ਜਦੋਂ ਉਹ ਕਿਤੇ ਬਾਹਰ ਜਾਂਦਾ ਹੈ ਤਾਂ ਦਰਜਨਾਂ ਕਾਰਾਂ ਉਸਦੇ ਮਗਰ ਚੱਲਦੀਆਂ ਹਨ। ਪਰ ਇਹ ਇੰਨਾ ਪੈਸਾ ਆਇਆ ਕਿੱਥੋਂ? ਜਿਹੜੇ ਧੀਰੇਂਦਰ ਸ਼ਾਸਤਰੀ ਕੋਲ ਕਦੇ ਸਿਰ ਤੇ ਛੱਤ ਨਹੀਂ ਸੀ, ਸਿਰ ਤੇ ਤਰਪਾਲ ਪਾ ਕੇ ਉਹ ਗੁਜ਼ਾਰਾ ਕਰਦੇ ਸਨ, ਉਹ ਅੱਜ ਇੰਨਾ ਅਮੀਰ ਕਿਵੇਂ ਹੋ ਗਿਆ? ਜੋ ਸਿਰਫ ਤੇ ਸਿਰਫ ਲੋਕਾਂ ਦੇ ਪੈਸੇ ਨਾਲ ਹੋਇਆ। ਲੋਕਾਂ ਨੂੰ ਜਾਦੂ ਟੂਣਿਆਂ ਵਿੱਚ ਪਾ ਕੇ ਚਮਤਕਾਰ ਦੇ ਨਾਂ ਤੇ ਉਹਨਾਂ ਨੂੰ ਲੁੱਟਿਆ ਜਾਂਦਾ। ਕਿਹਾ ਜਾਂਦਾ ਹੈ ਕਿ ਇੱਕ ਵਾਰ ਕਾਫੀ ਸਾਲ ਪਹਿਲਾਂ ਵੀ ਧੀਰੇਂਦਰ ਸ਼ਾਸਤਰੀ ਨੇ ਛਤਰਪੁਰ ਵਿੱਚ ਇੱਕ ਮੀਡੀਆ ਨਾਲ ਪ੍ਰੈਸ ਮੀਟ ਕੀਤੀ ਸੀ ਅਤੇ ਇਹ ਦਾਅਵਾ ਕੀਤਾ ਸੀ ਕਿ ਸਾਡੇ ਦਰਬਾਰ ਵਿੱਚ ਆ ਕੇ ਚਮਤਕਾਰ ਵੇਖੋ, ਜਿੱਥੇ ਜਦੋਂ ਵੀ ਕੋਈ ਬਿਜਲੀ ਦਾ ਬਲਬ ਜਗਾਇਆ ਜਾਂਦਾ ਤਾਂ ਉਹ ਫੁੱਟ ਜਾਂਦਾ, ਇੱਥੇ ਸਿਰਫ ਦੀਵੇ ਦੀ ਰੋਸ਼ਨੀ ਹੀ ਕੰਮ ਕਰਦੀ ਹੈ। ਪਰ ਜਿਸ ਦਿਨ ਜਦੋਂ ਮੀਡੀਆ ਨੇ ਧੀਰੇਂਦਰ ਸ਼ਾਸਤਰੀ ਦੇ ਇਸ ਦਾਅਵੇ ਦੀ ਖੋਜ ਪੜਤਾਲ ਕੀਤੀ ਤਾਂ ਉਸ ਵਕਤ ਇਹ ਸਭ ਕੁਝ ਹੀ ਝੂਠ ਨਿਕਲਿਆ ਸੀ, ਜਿਸ ਤੋਂ ਬਾਅਦ ਨਮੋਸ਼ੀ ਤੋਂ ਡਰਦਾ ਧੀਰੇਂਦਰ ਸ਼ਾਸਤਰੀ ਲੰਬਾ ਸਮਾਂ ਮੀਡੀਆ ਤੋਂ ਬਚਦਾ ਰਿਹਾ ਸੀ। ਪਰ ਹੌਲੀ-ਹੌਲੀ ਧੀਰੇਂਦਰ ਸ਼ਾਸਤਰੀ ਦੇ ਨਾਲ ਕੁਝ ਅਜਿਹੇ ਲੋਕ ਜੁੜਦੇ ਗਏ ਜੋ ਉਸ ਨੂੰ ਸੋਸ਼ਲ ਮੀਡੀਆ ਦੀ ਦੁਨੀਆ ਵਿੱਚ ਲੈ ਆਏ ਤੇ ਸੋਸ਼ਲ ਮੀਡੀਆ ਤੋਂ ਹੀ ਧੀਰੇਂਦਰ ਸ਼ਾਸਤਰੀ ਦੀ ਲੋਕਪ੍ਰਿਯਤਾ ਵਧਣ ਲੱਗੀ। ਸੋਸ਼ਲ ਮੀਡੀਆ ਹੱਥ ਲੱਗਣ ਤੇ ਧੀਰੇਂਦਰ ਸ਼ਾਸਤਰੀ ਨੂੰ ਹੁਣ ਆਪਣੀ ਮਸ਼ਹੂਰੀ ਵਾਸਤੇ ਦੂਜੇ ਟੀਵੀ ਮੀਡੀਆ ਦੀ ਜ਼ਰੂਰਤ ਨਹੀਂ ਸੀ ਰਹੀ। ਉਸ ਦੀਆਂ ਵੀਡੀਓਜ਼ ਨੂੰ YouTube ਅਤੇ WhatsApp ਦੇ ਜ਼ਰੀਏ ਬਹੁਤ ਸਾਰੇ ਲੋਕਾਂ ਤੱਕ ਪਹੁੰਚਾਇਆ ਗਿਆ। ਅੱਜ ਦੀ ਤਰੀਕ ਵਿੱਚ ਧੀਰੇਂਦਰ ਸ਼ਾਸਤਰੀ ਦੀਆਂ ਵੀਡੀਓ ਤੇ ਲੱਖਾਂ ਵਿਊ ਆਉਂਦੇ ਹਨ। ਆਮ ਜੀਵਨ ਵਿੱਚ ਤੁਹਾਨੂੰ ਲੋਕ ਧੀਰੇਂਦਰ ਸ਼ਾਸਤਰੀ ਦੇ ਝੂਠੇ ਚਮਤਕਾਰ ਦੇਖਦੇ ਨਜ਼ਰ ਆ ਹੀ ਜਾਂਦੇ ਹੋਣਗੇ। ਜਦੋਂ ਇਸ ਨੂੰ ਸੋਸ਼ਲ ਮੀਡੀਆ ਤੇ ਮਸ਼ਹੂਰੀ ਮਿਲੀ ਤਾਂ ਹੌਲੀ-ਹੌਲੀ ਦੂਜਾ ਟੀਵੀ ਮੀਡੀਆ ਵੀ ਸ਼ਾਸਤਰੀ ਵੱਲ ਆਕਰਸ਼ਿਤ ਹੋਇਆ। ਹੁਣ ਤਾਂ ਧੀਰੇਂਦਰ ਸ਼ਾਸਤਰੀ ਦੇ ਪ੍ਰਵਚਨ ਟੀਵੀ ਚੈਨਲ ਸਿੱਧੇ ਹੀ ਪ੍ਰਸਾਰਿਤ ਕਰਦੇ ਨਜ਼ਰ ਆਉਂਦੇ ਹਨ। ਸੋਸ਼ਲ ਮੀਡੀਆ, ਟੀਵੀ ਚੈਨਲ ਅਤੇ ਹੁਣ ਰਾਜਨੀਤਿਕ ਸਪੋਰਟ ਮਿਲਣ ਤੋਂ ਬਾਅਦ ਧੀਰੇਂਦਰ ਸ਼ਾਸਤਰੀ ਹਰ ਪਾਸੇ ਧਾਰਮਿਕ ਪਖੰਡ ਨੂੰ ਫੈਲਾ ਰਿਹਾ ਹੈ। ਬਗੇਸ਼ਵਰ ਧਾਮ ਸ਼ਾਸਤਰੀ ਦੀ ਦੁਕਾਨ ਬਣਨ ਤੋਂ ਬਾਅਦ ਹੁਣ ਵੀਰਾਨ ਪਈਆਂ ਆਸ-ਪਾਸ ਦੀਆਂ ਜ਼ਮੀਨਾਂ ਦੀ ਕੀਮਤ ਵੀ ਕਰੋੜਾਂ ਵਿੱਚ ਪਹੁੰਚ ਗਈ ਹੈ। ਬਹੁਤ ਸਾਰੀਆਂ ਜ਼ਮੀਨਾਂ ਉੱਤੇ ਇਸ ਪਖੰਡੀ ਵੱਲੋਂ ਕਬਜ਼ਾ ਵੀ ਕੀਤਾ ਗਿਆ ਹੈ। ਬਹੁਤ ਸਾਰੇ ਨੈਸ਼ਨਲ ਮੀਡੀਆ ਪੱਤਰਕਾਰਾਂ ਨੇ ਇਹ ਆਰੋਪ ਲਗਾਏ ਹਨ ਕਿ ਧੀਰੇਂਦਰ ਸ਼ਾਸਤਰੀ ਅਤੇ ਉਸ ਦੇ ਗੁੰਡਿਆਂ ਵੱਲੋਂ ਗੜਾ ਕਸਬੇ ਦੀਆਂ ਬਹੁਤ ਸਾਰੀਆਂ ਜ਼ਮੀਨਾਂ ਉੱਤੇ ਮੰਦਰ ਦੇ ਨਾਮ ਤੇ ਨਜਾਇਜ਼ ਕਬਜ਼ੇ ਕੀਤੇ ਜਾ ਰਹੇ ਹਨ।
ਪਰ ਇਸ ਪਖੰਡੀ ਦੇ ਫੈਲੇ ਹੋਏ ਇੰਨੇ ਪ੍ਰਭਾਵ ਕਾਰਨ ਕੋਈ ਆਮ ਪਿੰਡ ਵਾਸੀ ਇਸ ਦੇ ਵਿਰੁੱਧ ਆਵਾਜ਼ ਉਠਾਉਣ ਦਾ ਵੀ ਹੌਸਲਾ ਨਹੀਂ ਕਰ ਪਾਉਂਦਾ, ਕਿਉਂਕਿ ਮੰਤਰੀ, ਮੁੱਖ ਮੰਤਰੀ, ਕਲੈਕਟਰ, ਥਾਣੇਦਾਰ ਸਾਰੇ ਤਾਂ ਧੀਰੇਂਦਰ ਸ਼ਾਸਤਰੀ ਦੇ ਪੈਰਾਂ ਵਿੱਚ ਬੈਠਦੇ ਹਨ। ਫਿਰ ਆਮ ਲੋਕਾਂ ਦੀ ਚੀਖ ਪੁਕਾਰ ਕੌਣ ਸੁਣੇਗਾ? ਧੀਰੇਂਦਰ ਸ਼ਾਸਤਰੀ ਦੇ ਪੈਰਾਂ ਵਿੱਚ ਬੈਠਣ ਵਾਲਿਆਂ ਵਿੱਚ ਇਕੱਲੇ ਬੀਜੇਪੀ ਦੇ ਨੇਤਾ ਹੀ ਨਹੀਂ ਆਉਂਦੇ, ਬਲਕਿ ਕਾਂਗਰਸ ਦੇ ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਕਮਲਨਾਥ ਵਰਗੇ ਵੀ ਧੀਰੇਂਦਰ ਸ਼ਾਸਤਰੀ ਦੇ ਮੂਹਰੇ ਸਿਰ ਝੁਕਾ ਕੇ ਚੱਲਦੇ ਹਨ। ਧੀਰੇਂਦਰ ਸ਼ਾਸਤਰੀ ਦਾ ਭਰਾ ਸਾਲੀਗਰਾਮ ਵੀ ਇਸ ਦਬਦਬੇ ਦਾ ਫਾਇਦਾ ਚੁੱਕਣ ਵਿੱਚ ਪਿੱਛੇ ਨਹੀਂ ਰਿਹਾ। ਕੁਝ ਸਮਾਂ ਪਹਿਲਾਂ ਉਹ ਗੜਾ ਪਿੰਡ ਦੇ ਇੱਕ ਵਿਆਹ ਸਮਾਗਮ ਵਿੱਚ ਨਵ ਵਿਆਹੀ ਲੜਕੀ ਨੂੰ ਹੀ ਚੁੱਕਣ ਚਲਿਆ ਗਿਆ ਸੀ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਉੱਤੇ ਖੂਬ ਵਾਇਰਲ ਹੋਈ ਸੀ ਤੇ ਭਾਰੀ ਆਮ ਲੋਕਾਂ ਵੱਲੋਂ ਪ੍ਰਦਰਸ਼ਨ ਕਰਨ ਤੋਂ ਬਾਅਦ ਪੁਲਿਸ ਨੇ ਕੋਈ ਕੇਸ ਦਰਜ ਕੀਤਾ ਸੀ। ਧੀਰੇਂਦਰ ਸ਼ਾਸਤਰੀ ਹੁਣ ਅੱਜ ਦੇ ਸਮੇਂ ਵਿੱਚ ਲੋਕਾਂ 'ਚ ਭੂਤਾਂ ਪ੍ਰੇਤਾਂ ਕੱਢਣ ਦਾ ਵੀ ਕੰਮ ਕਰਦਾ। ਉਹ ਮੰਤਰ ਮਾਰਦਾ ਤੇ ਲੋਕ ਈਸਾਈਆਂ ਵਾਂਗ ਉੱਚੀ ਉੱਚੀ ਚੀਕਾਂ ਮਾਰਨ ਲੱਗ ਪੈਂਦੇ ਹਨ। ਕਿਹਾ ਜਾਂਦਾ ਹੈ ਕਿ ਇਹਨਾਂ ਲੋਕਾਂ ਵਿੱਚ ਭੂਤ ਪ੍ਰੇਤ ਹੁੰਦੇ, ਪਰ ਅਜਿਹਾ ਨਹੀਂ ਹੈ ਕਿ ਧੀਰੇਂਦਰ ਸ਼ਾਸਤਰੀ ਦੇ ਇਸ ਪਖੰਡ ਨੂੰ ਕਿਸੇ ਨੇ ਚੈਲੰਜ ਹੀ ਨਹੀਂ ਕੀਤਾ। ਸਭ ਤੋਂ ਵੱਡੀ ਚੁਣੌਤੀ ਧੀਰੇਂਦਰ ਸ਼ਾਸਤਰੀ ਨੂੰ ਨਾਗਪੁਰ ਦੇ ਅੰਧ ਸ਼ਰਧਾ ਨਿਰਮੂਲਨ ਸੰਸਥਾਨ ਦੇ ਸ਼ਾਇਮ ਮਾਨਵ ਨੇ ਦਿੱਤੀ ਸੀ। ਉਸ ਨੇ ਧੀਰੇਂਦਰ ਸ਼ਾਸਤਰੀ ਨੂੰ ਕਿਹਾ ਸੀ ਕਿ ਮੈਂ ਤੇਰੇ ਤੋਂ ਕੁਝ ਸਵਾਲ ਪੁੱਛਾਂਗਾ, ਮੈਂ 10 ਲੋਕ ਤੇਰੇ ਸਾਹਮਣੇ ਖਿਲਾਰਾਂਗਾ, ਤੂੰ ਉਹਨਾਂ ਦੇ 90% ਤੱਕ ਹੀ ਸਹੀ ਨਾਮ ਅਤੇ ਉਹਨਾਂ ਦਾ ਕਿੱਤਾ ਦੱਸ ਦੇਵੀਂ ਤਾਂ ਮੈਂ ਤੈਨੂੰ 30 ਲੱਖ ਦਾ ਇਨਾਮ ਦੇਵਾਂਗਾ। ਜੇਕਰ ਮੈਂ ਗਲਤ ਹੋਇਆ ਤਾਂ ਮੈਂ ਆਪਣਾ ਇਹ ਸਾਰਾ ਕੰਮਕਾਰ ਛੱਡ ਕੇ ਤੇਰਾ ਭਗਤ ਬਣ ਜਾਵਾਂਗਾ। ਪਰ ਧੀਰੇਂਦਰ ਸ਼ਾਸਤਰੀ ਨੂੰ ਜਦੋਂ ਇਸ ਬਾਰੇ ਪਤਾ ਲੱਗਾ ਤਾਂ ਉਹ ਡਰ ਗਿਆ ਤੇ ਆਪਣਾ ਪ੍ਰੋਗਰਾਮ ਵਿੱਚੇ ਹੀ ਛੱਡ ਕੇ ਭੱਜਿਆ ਆਇਆ ਸੀ। ਇਹ ਹੈ ਇਸ ਪਖੰਡੀ ਦੀ ਅਸਲੀ ਔਕਾਤ। ਧੀਰੇਂਦਰ ਸ਼ਾਸਤਰੀ ਦੇ ਭਗਤਾਂ ਦੀ ਗਿਣਤੀ ਵਿੱਚ ਇਕੱਲੇ ਹਿੰਦੂ ਧਰਮ ਦੇ ਲੋਕ ਹੀ ਸ਼ਾਮਲ ਨਹੀਂ ਹਨ, ਬਲਕਿ ਅੱਜ ਕੱਲ੍ਹ ਵੀਡੀਓ ਦੇ ਵਿੱਚ ਅਸੀਂ ਅਕਸਰ ਦੇਖਦੇ ਹਾਂ ਕਿ ਬਹੁਤ ਸਾਰੇ ਸਿੱਖ ਵੀ ਉਸ ਦੇ ਪ੍ਰਵਚਨ ਸੁਣਨ ਜਾਂਦੇ ਆ ਤੇ ਆਪਣਾ ਭਵਿੱਖ ਜਾਣਨ ਪਹੁੰਚਦੇ ਹਨ। ਸੋ ਦੋਸਤੋ, ਇਹ ਸੀ ਬਘੇਸ਼ਵਰ ਧਾਮ ਵਾਲੇ ਪਖੰਡੀ ਧੀਰੇਂਦਰ ਸ਼ਾਸਤਰੀ ਦੀ ਅਸਲ ਕੁੰਡਲੀ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।